ਮੇਰਾ ਨਾਮ ਮਨੀਸ਼ਾ। ਰਣਜੀਤ ਸਿੰਘ।
ਜਿਹੜੀ ਚੋਰੀ ਹੋਈ, ਕਿੰਨੇ ਦੇ ਘਰ ਹੋਈ, ਕਿੰਨਾ ਕੁ ਸਮਾਨ ਲੈ ਗਏ, ਕਿਸ ਤਰ੍ਹਾਂ ਖੋਲਾ?
ਇਹ ਦੁਪਹਿਰ ਦੀ ਗੱਲ ਆ, ਇਹ 12-1 ਵਜੇ ਦੀ ਗੱਲ ਆ। ਅਸੀਂ ਸਾਰੇ ਕੰਮ ਤੇ ਗਏ ਸੀਗੇ ਤੇ ਉਦੋਂ ਮੀਂਹ ਬਹੁਤ ਪੈਣ ਡਿਆ ਸੀ ਤੇ ਉਹਦਾ ਫਾਇਦਾ ਉਠਾ ਕੇ ਚੋਰਾਂ ਨੇ ਤੇ ਕੰਧ ਟੱਪ ਕੇ ਤੇ ਉਹ ਸਾਰਾ ਸਮਾਨ ਆ ਸਾਰਾ ਖਿਲਰਿਆ ਪਿਆ ਸਮਾਨ, ਸਾਰਾ ਸੋਨਾ ਲੈ ਗਏ, ਪੈਸੇ ਲੈ ਗਏ।
ਕਿੰਨਾ ਕੁ ਸੋਨਾ ਸੀ, ਕਿੰਨਾ ਕੁ ਪੈਸਾ ਸੀ?
ਇਹ ਸੋਨਾ ਦੋ ਚੈਨੀਆਂ ਸੀਗੀਆਂ, ਦੋ ਲੋਕਟ ਸੀਗੇ ਤੇ ਦੋ ਛਾਪਾਂ ਸੀ ਜੈਂਟਸ, ਲੇਡੀਜ਼ ਹੈਗੀਆਂ ਚਾਰ ਛਾਪਾਂ ਤੇ ਬਾਕੀ ਹੋਰ ਵੀ ਸੀ ਸਮਾਨ ਹੈਗਾ ਸੀ, ਵਾਲੀਆਂ ਸੀ, ਵਾਲੀਆਂ ਦੇ ਤਿੰਨ ਜੋੜੇ ਸੀਗੇ।
ਜਿਹੜੀ ਇਹ ਚੋਰੀ ਹੋਈ ਹੈ, ਇਹ ਕੀ ਕੰਮ ਕਰਦੇ ਹੈਗੇ?
ਡੈਡੀ ਇਹ ਪੁਲਿਸ 'ਚ ਜੋਬ ਕਰਦੇ।
ਔਰ ਕਿੰਨੇ ਕੁ ਬੰਦੇ ਸੀ, ਸੀਸੀਟੀਵੀ ਕੈਮਰੇ ਆਏ?
ਉਹ ਹਜੇ ਆਏ ਨਹੀਂ, ਉਹ ਟਰਾਈ ਕਰਦੇ ਵੇਖਣ ਡਏ ਆ ਤੇ ਫੇਰ ਉਹ ਵੇਖਾਂਗੇ ਜੇ ਕੱਢ ਕੇ ਸੀਸੀਟੀਵੀ ਕੈਮਰੇ 'ਚ ਉਹਦੇ ਵਿੱਚ ਵੇਖਾਂਗੇ, ਕਿਉਂਕਿ ਇੱਥੇ ਲਾਗੇ ਤਾਂ ਕੈਮਰੇ ਲੱਗੇ ਨਹੀਂ ਤੇ ਉਹਦੇ ਨਾਲ ਦੂਜੀ ਕੋਠੀ 'ਚ ਲੱਗੇ ਆ, ਉੱਥੇ ਵੇਖ ਕੇ ਫੇਰ ਦੱਸਦੀ।
ਕੀ ਮੰਗ ਕਰਦੇ ਹੋ ਇਸ ਚੋਰੀ ਦੀ?
ਇਹੋ ਕਿ ਸਾਨੂੰ ਇਨਸਾਫ ਚਾਹੀਦਾ ਕਿ ਜਿੰਨਾ ਵੀ ਸਾਡਾ ਸੋਨਾ ਜੋ ਪੈਸੇ ਗਏ ਆ ਤੇ ਇਹ ਸਾਨੂੰ ਮਿਲ ਜਾਣ।
ਹਾਂਜੀ ਆਂਟੀ, ਜਿਹੜੀ ਇਹ ਚੋਰੀ ਹੋਈ ਹੈ ਕਿਸ ਤਰ੍ਹਾਂ ਹੋਈ ਔਰ ਕਿੰਨਾ ਕੁ ਘਰ ਚੋਰੀ?
ਭਾਜੀ, ਉੱਪਰ ਹੋਈ ਹੈ, ਜਿੱਦਾਂ ਥੱਲੇ ਹੋਈ ਹੈ, ਸਾਡੇ ਇੱਕੋ ਘਰ 'ਚ ਅਸੀਂ ਰਹਿੰਦੇ ਹਾਂ ਦੋ ਪਰਿਵਾਰ।
ਜੀ।
ਹਾਂਜੀ।
ਔਰ ਕੀ ਕੀ ਸਮਾਨ ਲੈ ਗਏ ਤੁਹਾਡਾ?
ਸਮਾਨ ਦੋ ਦੋ ਮੁੰਦੀਆਂ ਵਾ, ਚੈਨੀ ਆ, ਵਾਲੀਆਂ ਵਾ। ਹਾਂਜੀ।
ਕਿੰਨੇ ਕੁ ਦਾ ਸੋਨਾ ਸੀਗਾ ਲਗਭਗ, ਕਿੰਨੇ ਕੁ?
7 ਕੁ ਲੱਖ ਦਾ ਹੈਗਾ ਨੁਕਸਾਨ।
ਨਕਦੀ ਕਿੰਨੀ ਕੁ ਲੈ ਗਏ?
ਹਾਂਜੀ, ਪੈਸੇ ਨਹੀਂ ਸੀਗੇ, ਬਸ ਇਹੀ ਚੀਜ਼ਾਂ ਕੱਢੀਆਂ।
ਜਿਹੜੇ ਤੁਹਾਡੇ ਦੂਸਰੇ ਹੈਗੇ ਉੱਪਰ ਰਹਿੰਦੇ, ਉਹਨਾਂ ਦੇ ਨਕਦੀ ਕਿੰਨੀ?
ਉਹਨਾਂ ਦਾ 10,000, 10 ਲੱਖ ਦਾ ਸੋਨਾ।
ਔਰ ਕੀ ਮੰਗ ਕਰਦੇ?
ਅਸੀਂ ਇਹੋ ਹੀ ਕਹਿਣਾ ਵਾ ਵੀ ਸਾਨੂੰ ਪਤਾ ਲੱਗੇ, ਸਬੂਤ ਮਿਲੇ ਸਾਨੂੰ। ਹਾਂਜੀ।
ਤੁਸੀਂ ਉਦੋਂ ਕਿੱਥੇ ਗਏ ਸੀ?
ਅਸੀਂ ਸ਼ੋਪ ਤੇ ਸੀ ਭਾਜੀ। ਹਾਂਜੀ।
ਦੁਕਾਨ ਆਪਣੀ?
ਹਾਂਜੀ, ਆਪਣੀ।
ਕੀ ਮੰਗ ਕਰਦੇ?
ਇਹੋ ਹੀ ਮੰਗ ਕਰਦੇ ਵੀ ਸਾਨੂੰ ਬਸ ਪਤਾ ਲੱਗੇ ਤਾਂ ਆਪਾਂ ਉਹਨਾਂ ਨੂੰ।
ਜਿਹੜੀ ਚੋਰੀ ਦੀ ਵਾਰਦਾਤ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਆਏ ਸੀਗੇ ਘਰੇ, ਫਿਰ ਆਣ ਕੇ ਦੇਖਿਆ ਜਿੰਦੇ ਤੋੜੇ ਪਏ ਸੀਗੇ।
ਐਂਟਰੀ?
ਐਂਟਰੀ ਜਦੋਂ ਰਸੋਈ ਦੀ ਖਿੜਕੀ ਖੁੱਲੀ ਸੀਗੀ ਉੱਥੋਂ ਤੇ ਫਿਰ ਉਹ ਮੇਨ ਬੂਹੇ ਖੁੱਲੇ ਸੀਗੇ।